ਬਹੁਤ ਸਾਰੇ ਕ੍ਰੀਏਟਰ ਇਹ ਗਲਤੀ ਕਰਦੇ ਨੇ ਕਿ ਉਹ ਸਿਰਫ ਵੀਡੀਓ ਬਣਾਉਂਦੇ ਰਹਿੰਦੇ ਨੇ, ਪਰ YouTube SEO ਨੂੰ ਸਮਝਦੇ ਨਹੀਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਟੈਪ ਬਾय ਸਟੈਪ ਦੱਸਾਂਗਾ ਕਿ YouTube SEO ਕੀ ਹੁੰਦਾ ਹੈ ਅਤੇ ਇਹ ਕਿਵੇਂ ਤੁਹਾਡੀ ਵੀਡੀਓ ਦੀ ਰੈਂਕਿੰਗ ਵਧਾ ਸਕਦਾ ਹੈ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਕਿਉਂਕਿ ਅਖੀਰ ਵਿੱਚ ਕੁਝ ਅਜਿਹੇ ਟਿਪਸ ਦੱਸੂੰਗਾ ਜੋ ਤੁਹਾਡੀ ਵੀਡੀਓ ਨੂੰ ਵਾਇਰਲ ਕਰ ਸਕਦੇ ਨੇ। ਸਿੱਧੀ ਗੱਲ ਕਰੀਏ ਤਾਂ SEO ਦਾ ਪੂਰਾ ਨਾਮ ਹੈ ਸਰਚ ਇੰਜਨ ਆਪਟੀਮਾਈਜ਼ੇਸ਼ਨ। ਮਤਲਬ ਇਹ ਹੈ ਕਿ ਤੁਸੀਂ ਆਪਣੀ ਵੀਡੀਓ ਨੂੰ ਅਜਿਹੀ ਬਣਾਓ ਜੋ YouTube ਦੇ ਸਰਚ ਇੰਜਨ ਨੂੰ ਪਸੰਦ ਆਵੇ। ਜਦੋਂ ਕੋਈ YouTube ਤੇ ਕੁਝ ਸਰਚ ਕਰਦਾ ਹੈ ਤਾਂ YouTube ਉਸ ਨੂੰ ਸਭ ਤੋਂ ਬੈਸਟ ਵੀਡੀਓਜ਼ ਵਿਖਾਉਣਾ ਚਾਹੁੰਦਾ ਹੈ। ਇਸ ਕਰਕੇ YouTube ਆਪਣੇ ਐਲਗੋਰਿਦਮ ਦੀ ਵਰਤੋਂ ਕਰਦਾ ਹੈ ਕਿ ਕਿਹੜੇ ਵੀਡੀਓ ਸਭ ਤੋਂ ਜ਼ਿਆਦਾ ਲਾਈਕ ਕੀਤੇ ਜਾ ਰਹੇ ਹਨ, ਜ਼ਿਆਦਾ ਵੇਖੀ ਜਾ ਰਹੀ ਹੈ ਕਿਹੜੀ ਵੀਡੀਓ, ਸਰਚ ਕੀਵਰਡਸ ਨਾਲ ਮਿਲਦੀ ਹੋਵੇ, ਤਾਂ ਜੋ ਉਹ ਵੀਡੀਓ ਨੂੰ ਸਰਚਿੰਗ ਵਿੱਚ ਉੱਪਰ ਦਿਖਾ ਸਕੇ। YouTube SEO ਦੇ ਤਿੰਨ ਬਹੁਤ ਅਹਿਮ ਹਿੱਸੇ ਹਨ: ਟਾਈਟਲ, ਡਿਸਕ੍ਰਿਪਸ਼ਨ ਤੇ ਟੈਗ। ਟਾਈਟਲ ਸਿਰਫ ਅਟਰੈਕਟਿਵ ਹੀ ਨਹੀਂ, ਬਲਕਿ ਸਹੀ ਕੀਵਰਡਸ ਦੇ ਨਾਲ ਹੋਣਾ ਚਾਹੀਦਾ ਹੈ। ਸਾਡੇ ਟਾਈਟਲ ਵਿੱਚ ਉਹ ਸ਼ਬਦ ਹੋਣੇ ਚਾਹੀਦੇ ਹਨ ਜੋ ਲੋਕ ਅਕਸਰ ਸਰਚ ਕਰਦੇ ਹਨ। ਟਾਈਟਲ ਨੂੰ ਅਜਿਹਾ ਬਣਾਓ ਕਿ ਲੋਕ ਉਸ ਨੂੰ ਦੇਖ ਕੇ ਕਲਿੱਕ ਕਰੇ ਬਿਨਾਂ ਨਾ ਰਹਿ ਸਕਣ। ਨੰਬਰ 2 ਤੇ ਹੈ ਡਿਸਕ੍ਰਿਪਸ਼ਨ। ਡਿਸਕ੍ਰਿਪਸ਼ਨ ਵੀ YouTube ਨੂੰ ਸਮਝਾਉਂਦੀ ਹੈ ਕਿ ਵੀਡੀਓ ਕਿਹੜੇ ਟੌਪਿਕ ਤੇ ਹੈ। ਸ਼ੁਰੂ ਦੀ 2-3 ਲਾਈਨਾਂ ਵਿੱਚ ਹੀ ਵੱਡੇ ਕੀਵਰਡਸ ਸ਼ਾਮਿਲ ਕਰੋ। ਡਿਸਕ੍ਰਿਪਸ਼ਨ ਲੰਬੀ ਹੋਣੀ ਚਾਹੀਦੀ ਹੈ ਤਾਂ ਜੋ ਹੋਰ ਵੀ ਕੀਵਰਡਸ ਆ ਸਕਣ। ਤੁਸੀਂ ਡਿਸਕ੍ਰਿਪਸ਼ਨ ਵਿੱਚ ਆਪਣੇ ਸੋਸ਼ਲ ਮੀਡੀਆ ਵੈਬਸਾਈਟ ਲਿੰਕ ਦੇ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਵੀਵਰਸ ਲਈ ਕਾਲ ਟੂ ਐਕਸ਼ਨ ਜ਼ਰੂਰ ਦਵੋ, ਜਿਵੇਂ ਕਿ ਲਾਈਕ ਕਰੋ, ਸਬਸਕ੍ਰਾਈਬ ਕਰੋ, ਇਹ ਜ਼ਰੂਰ ਲਿਖੋ। ਨੰਬਰ 3 ਤੇ ਹੈ ਟੈਗਸ। ਟੈਗ ਵੀਡੀਓ ਨੂੰ ਸਹੀ ਕੈਟਾਗਰੀ ਵਿੱਚ ਰੱਖਣ ਲਈ ਵਰਤੇ ਜਾਂਦੇ ਹਨ। ਟੈਗਸ ਵਿੱਚ ਤੁਹਾਡੀ ਵੀਡੀਓ ਦੇ ਟਾਈਟਲ ਨਾਲ ਕੀਵਰਡਸ ਹੋਣੇ ਚਾਹੀਦੇ ਹਨ। ਹੁਣ ਗੱਲ ਕਰੀਏ ਕੀਵਰਡ ਰਿਸਰਚ ਕਿਵੇਂ ਕਰੀਏ। ਇੱਕ ਵਧੀਆ ਵੀਡੀਓ ਬਣਾਉਣ ਲਈ ਪਹਿਲਾਂ ਸਹੀ ਕੀਵਰਡਸ ਲੱਭਣਾ ਬਹੁਤ ਜ਼ਰੂਰੀ ਹੁੰਦਾ ਹੈ। ਤੁਹਾਡੇ ਕੋਲ ਇਹ ਤਿੰਨ ਸਧਾਰਨ ਤਰੀਕੇ ਹਨ। YouTube search ਬਾਰ। ਜਦੋਂ ਤੁਸੀਂ YouTube ਤੇ ਕੁਝ ਲਿਖਦੇ ਹੋ ਤਾਂ ਤੁਹਾਡੇ ਸਾਹਮਣੇ ਕੁਝ ਸੁਜੈਸ਼ਨ ਆਉਂਦੇ ਹਨ। ਉਹਨਾਂ ਵਿੱਚੋਂ ਤੁਸੀਂ ਉਹ ਕੀਵਰਡਸ ਲੈ ਸਕਦੇ ਹੋ ਜੋ ਤੁਹਾਡੇ ਟੌਪਿਕ ਨਾਲ ਰਿਲੇਟ ਕਰਦੇ ਹੋਣ। Google Trends ਦੀ ਵੀ ਤੁਸੀਂ ਮਦਦ ਲੈ ਸਕਦੇ ਹੋ। ਇਹ ਸਾਈਟ ਦੱਸਦੀ ਹੈ ਕਿ ਕਿਸ ਕੀਵਰਡ ਦੀ ਮੰਗ ਕਿੱਥੇ ਤੇ ਕਿਵੇਂ ਵੱਧ ਰਹੀ ਹੈ। ਕਿਵੇਂ YouTube SEO ਨਾਲ ਵਿਊ ਵੱਧਦੇ ਹਨ? ਜਦੋਂ ਤੁਸੀਂ ਸਹੀ ਕੀਵਰਡਸ ਨਾਲ ਟਾਈਟਲ, ਡਿਸਕ੍ਰਿਪਸ਼ਨ ਅਤੇ ਟੈਗ ਦਿੰਦੇ ਹੋ ਤਾਂ YouTube ਤੁਹਾਡੀ ਵੀਡੀਓ ਨੂੰ ਉਹਨਾਂ ਲੋਕਾਂ ਨੂੰ ਦਿਖਾਉਂਦਾ ਹੈ ਜੋ ਕੀਵਰਡਸ ਲੱਭ ਰਹੇ ਹਨ। ਇਸ ਨਾਲ ਤੁਹਾਡੀ ਵੀਡੀਓ ਸਰਚਿੰਗ ਵਿੱਚ ਆਉਂਦੀ ਹੈ। ਇਸ ਨਾਲ ਵਿਊ ਵੱਧਦੇ ਹਨ। ਜਦੋਂ ਵਿਊ ਵੱਧਦੇ ਹਨ ਤਾਂ YouTube ਵਧੇਰੇ ਲੋਕਾਂ ਨੂੰ ਵੀ ਤੁਹਾਡੀ ਵੀਡੀਓ ਦਿਖਾਉਂਦਾ ਹੈ। ਇਸ ਤਰ੍ਹਾਂ ਸਬਸਕ੍ਰਾਈਬ ਤੇ ਇੰਗੇਜਮੈਂਟ ਵੀ ਵੱਧ ਜਾਂਦੀ ਹੈ। ਹੁਣ ਗੱਲ ਕਰੀਏ ਥੰਬਨੇਲ ਦੀ। ਵੀਡੀਓ ਦੇ ਲਈ ਸਭ ਤੋਂ ਪਹਿਲੀ ਚੀਜ਼ ਹੈ ਜੋ ਲੋਕ ਵੇਖਦੇ ਹਨ, ਇੱਕ ਚੰਗਾ ਤੇ ਰੰਗੀਨ ਥੰਬਨੇਲ। ਵੀਡੀਓ ਟਾਈਟਲ ਵਿੱਚ ਕੀਵਰਡਸ ਨੈਚੁਰਲੀ ਲਵੋ। ਜਦੋਂ ਤੁਸੀਂ ਟਾਈਟਲ ਲਿਖਦੇ ਹੋ ਤਾਂ ਅਜਿਹਾ ਲਿਖੋ ਕਿ ਪੜ੍ਹਨ ਵਾਲੇ ਨੂੰ ਲੱਗੇ ਕਿ ਕੁਦਰਤੀ ਗੱਲ ਹੈ, ਨਾ ਕਿ ਸਿਰਫ ਕੀਵਰਡਸ ਨਾਲ ਭਰਿਆ ਹੋਇਆ। ਵੀਡੀਓ ਕੰਟੈਂਟ ਵਿੱਚ ਕੀਵਰਡਸ ਵਰਤੋ। YouTube ਹੁਣ ਸਪੀਚ ਟੈਕਨੋਲੋਜੀ ਵਰਤਦਾ ਹੈ, ਇਸ ਲਈ ਆਪਣੇ ਬੋਲਾਂ ਵਿੱਚ ਵੀ ਕੀਵਰਡਸ ਸ਼ਾਮਿਲ ਕਰੋ। ਆਪਣੇ ਚੈਨਲ ਵਿੱਚ ਵੀਡੀਓ ਪਲੇਲਿਸਟ ਬਣਾਓ, ਇਹ ਵੀ SEO ਵਿੱਚ ਮਦਦ ਕਰਦੀ ਹੈ। ਵੀਡੀਓ ਫਾਈਲ ਨੇਮ ਵੀ ਆਪਟੀਮਾਈਜੇਸ਼ਨ ਕਰੋ। ਜਦੋਂ ਵੀ ਵੀਡੀਓ ਅਪਲੋਡ ਕਰਦੇ ਹੋ ਤਾਂ ਫਾਈਲ ਦਾ ਨਾਮ ਵੀ ਕੀਵਰਡਸ ਵਾਲਾ ਰੱਖੋ। ਹੁਣ ਗੱਲ ਕਰੀਏ ਉਸ ਗਲਤੀ ਦੀ ਜੋ ਹਰ ਇੱਕ ਕ੍ਰੀਏਟਰ ਕਰਦੇ ਨੇ, ਕਾਪੀ ਪੇਸਟ ਡਿਸਕ੍ਰਿਪਸ਼ਨ। ਬਿਨਾਂ ਤਬਦੀਲੀ ਦੇ ਦੂਜਿਆਂ ਦੀ ਡਿਸਕ੍ਰਿਪਸ਼ਨ ਲੈਣਾ, ਜੋ YouTube ਨੂੰ ਪਸੰਦ ਨਹੀਂ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਕਿਸੇ ਦਾ ਵੀ ਡਿਸਕ੍ਰਿਪਸ਼ਨ ਕਾਪੀ ਕਰਕੇ ਆਪਣੇ ਡਿਸਕ੍ਰਿਪਸ਼ਨ ਵਿੱਚ ਨਹੀਂ ਲਿਖਣਾ, ਇਸ ਨਾਲ ਤੁਹਾਡੀ ਵੀਡੀਓ ਤੇ ਮਾੜਾ ਪ੍ਰਭਾਵ ਪੈਂਦਾ ਹੈ। ਹੁਣ ਦੱਸੋ ਦੋਸਤੋ ਕਿ ਤੁਸੀਂ ਵੀਡੀਓ ਵਿੱਚ YouTube ਦੀ ਸਾਰੀ SEO ਬਾਰੇ ਜਾਣ ਗਏ ਹੋ ਕਿ ਨਹੀਂ? ਜੇਕਰ ਜਾਣ ਗਏ ਹੋ ਤਾਂ ਕਮੈਂਟ ਕਰਕੇ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਲੈ ਕੇ ਇਦਾਂ ਦੀ ਟਿਪਸ ਵੀਡੀਓ ਆਉਂਦੇ ਰਹਿੰਦੇ ਹਾਂ। ਨੈਕਸਟ ਵੀਡੀਓ ਮਿਲਦੇ ਹਾਂ, ਉਦੋਂ ਤੱਕ ਧੰਨਵਾਦ ਦੋਸਤੋ।